ਕਰੋਨਾ ਹਸਪੀਟਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਰੋਨਾ ਹਸਪੀਟਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਅਗਰ ਸਹੀ ਹੋ ਤਾਂ ਗੱਲ ਰੱਖੋ ਆਪਣੀ। ਆ ਜਾਓ ਤੁਸੀਂ, ਬੈਠੋ। ਫਿਰ ਡਰ ਕਿਉਂ ਰਹੇ ਹੋ ਤੁਸੀਂ? ਬੈਠੋ। ਫਿਰ ਡਰ ਕਿਉਂ ਰਹੇ ਹੋ ਤੁਸੀਂ? ਬੈਠੋ।
मम्मी कहता है ऐसा ऐसा हो गया, क्या करूँ यार, जल्दी आ जाओ बोला। फिर आया।
ਹੋਣਾ ਚਾਹੀਦਾ ਭਾਜੀ।
फिर
ਪਰਚਾ ਦਰਜ ਕਰੋ,
ਪਰਚਾ ਦਰਜ ਕਰੋ ਜੀ।
इधर बैठाया उन लोग को। फिर उसके बाद बोला डॉक्टर साहब आए 7:30 बजे। उसके बाद चेक किया अंदर, उसके बाद अंदर से चेक करके आने के बाद वो तो मर गया बोल रहा है। ऐसा थोड़ी होता है।
आपकी क्या मांग है? आप क्या चाहते
मेरे को तो चाहिए सर, 5 लाख रुपया चाहिए, कैसे भी करके मेरे को चाहिए तो चाहिए।
कार्रवाई भी हो।
कार्रवाई चाहिए, कार्रवाई भी चाहिए, 5 लाख रुपया चाहिए मेरे को।
ਮੈਂ ਸਭ ਤੋਂ ਪਹਿਲੇ ਲੁਧਿਆਣਾ ਦਾ ਇੱਕ ਜ਼ਿੰਮੇਵਾਰ ਨਾਗਰਿਕ ਹਾਂ। ਉਸ ਤੋਂ ਬਾਅਦ ਮੈਂ ਭਾਰਤੀ ਜਨਤਾ ਪਾਰਟੀ ਪੰਜਾਬ ਦਾ ਯੂਥ ਦਾ ਪ੍ਰਵਕਤਾ ਵਾਂ। ਜਦੋਂ ਮੈਨੂੰ ਇੱਕ ਭਾਈ ਸਾਹਿਬ ਦਾ ਫੋਨ ਆਇਆ ਕਿ ਸਾਡੇ ਕੋਲ ਇੱਕ ਕਰਮਚਾਰੀ ਕੰਮ ਕਰਦਾ ਹੈ, ਜਿਨੇ ਆਪਣੀ ਮਾਂ ਦਾ ਪੱਥਰੀ ਦਾ ਉਹ ਇਲਾਜ ਕਰਾਉਣ ਵਾਸਤੇ ਕੱਲ੍ਹ ਇੱਥੇ ਆਪਣੀ ਮਦਰ ਐਡਮਿਟ ਕਰਾਈ ਕਿ ਪੱਥਰੀ ਦਾ ਇਲਾਜ ਹੋ ਸਕੇ। ਇਹਨਾਂ ਨੇ, ਡਾਕਟਰਾਂ ਨੇ ਉਹਨੂੰ ਆਸ਼ਵਾਸਨ ਦਿੱਤਾ ਕਿ ਇੱਥੇ ਅਸੀਂ ਇੱਕ ਦੋ ਦਿਨ ਐਡਮਿਟ ਕਰਾਂਗੇ, ਪੱਥਰੀ ਦਾ ਪਿੱਤਾ ਜਿਹੜਾ ਪੱਥਰੀ ਜਿੱਥੇ ਫਸੀ ਹੋਈ ਆ, ਪਿੱਤਾ ਕੱਢ ਦਾਂਗੇ, ਤੁਹਾਡੀ ਮਾਂ ਜਲਦ ਤੋਂ ਜਲਦ ਇੱਥੋਂ ਰੈਫਰ ਕਰ, ਛੁੱਟੀ ਕਰ ਦਾਂਗੇ। ਉਸ ਤੋਂ ਬਾਅਦ ਰਾਤ ਨੂੰ 12 ਵਜੇ ਡਾਕਟਰ ਚੈੱਕ ਕਰਕੇ ਗਏ ਕਿ ਇਹ ਤੁਹਾਡੀ ਮਦਰ ਸਭ ਠੀਕ ਹੈ, 35,000 ਰੁਪਇਆ ਲੱਗੇਗਾ। ਇਹਨਾਂ ਨੇ ਇਮੀਡੀਏਟਲੀ 10,000 ਰੁਪਇਆ ਜਮ੍ਹਾਂ ਕਰਵਾ ਦਿੱਤਾ। ਇਹਨਾਂ ਨੇ ਜਦੋਂ 10,000 ਰੁਪਇਆ ਜਮ੍ਹਾਂ ਕਰਵਾਇਆ ਤੇ ਇਹਨਾਂ ਨੇ ਕਿਹਾ ਕਿ 25,000 ਹੋਰ ਲੈ ਕੇ ਆਓ, ਤੁਹਾਡੀ ਮਾਂ ਦਾ ਆਪਰੇਸ਼ਨ ਫਿਰ ਹੋਏਗਾ। ਚਲੋ, ਇਹਨਾਂ ਨੇ ਆਪਰੇਸ਼ਨ ਕਰ ਦਿੱਤਾ, ਉਹਨਾਂ ਨੇ ਪੈਸੇ ਕੁਝ ਜਮ੍ਹਾਂ ਕਰਵਾਏ। ਉਸ ਤੋਂ ਬਾਅਦ ਕੀ ਹੋਇਆ, ਰਾਤੀ 2 ਵਜੇ ਇਹਨਾਂ ਦੀ ਨਰਸ ਚੈੱਕ ਕਰਨ ਆਈ ਕਿ ਸਭ ਠੀਕ ਹੈ, ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ। 4 ਵਜੇ ਡਾਕਟਰਾਂ ਦਾ ਕੰਮ ਹੁੰਦਾ, ਜਦੋਂ ਕੋਈ ਪੇਸ਼ੈਂਟ ਅਸੀਂ ਐਡਮਿਟ ਕਰਦੇ ਹਾਂ, ਉਹਦਾ ਬੀਪੀ ਚੈੱਕ ਕਰਨਾ, ਉਹਦੀ ਸ਼ੂਗਰ ਚੈੱਕ ਕਰਨਾ, ਉਹਦਾ ਬਲੱਡ ਟੈਸਟ ਕਰਨਾ, ਉਹਨੂੰ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਹੈ, ਤਦ ਆਪਰੇਸ਼ਨ ਕਰਦੇ ਆ। ਲੇਕਿਨ ਇਹਨਾਂ ਦੀ ਅਣਗਹਿਲੀ ਕਰਕੇ ਅੱਜ ਇਸ ਬੱਚੇ ਦੀ ਮਾਂ ਇਸ ਦੁਨੀਆ ਤੇ ਨਹੀਂ ਰਹੀ, ਜੋ ਕਿ ਬੜੀ ਹੀ ਮੰਦਭਾਗੀ ਘਟਨਾ ਹੈ। ਮੈਂ ਇਹਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਤੇ ਪ੍ਰਸ਼ਾਸਨ ਨੂੰ ਤੇ ਲੁਧਿਆਣੇ ਦੇ ਡੀਸੀ ਸਾਹਿਬ ਨੂੰ ਔਰ ਪੁਲਿਸ ਕਮਿਸ਼ਨਰ ਸਾਹਿਬ ਨੂੰ ਬੇਨਤੀ ਕਰਦਾ, ਇਹ ਡਾਕਟਰ ਸਾਹਿਬ ਤੇ ਜਿਹੜੀ ਬਣਦੀ ਕਾਰਵਾਈ ਹੈ ਜਲਦ ਤੋਂ ਜਲਦ ਕੀਤੀ ਜਾਵੇ। ਤੇ ਜਦੋਂ 4 ਵਜੇ ਰਾਤੀ ਇਹਦੀ ਮਦਰ ਦੀ ਡੈਥ ਹੋਈ ਤੇ ਮੁੰਡੇ ਨੇ ਆਪਣੀ ਮਦਰ ਨੂੰ ਐ ਹੱਥ ਲਾਇਆ ਤੇ ਉਹਦਾ ਸਰੀਰ ਠੰਡਾ ਹੋ ਚੁੱਕਾ ਸੀ। ਤੇ ਜਦੋਂ ਸਰੀਰ ਠੰਡਾ ਹੋ ਗਿਆ, ਇਹਨੇ ਜਾ ਕੇ ਨਰਸ ਨੂੰ ਉਠਾਇਆ। ਨਰਸਾਂ, ਡਾਕਟਰ, ਸਟਾਫ ਸਭ ਸੁੱਤੇ ਪਏ ਸੀਗੇ। ਤੇ ਜਦੋਂ ਸੌਣ ਦੇ ਬਾਵਜੂਦ ਇਹਨਾਂ ਨੇ ਕਿਹਾ ਕਿ ਮੇਰੀ ਮਾਂ ਨੂੰ ਦੇਖੋ, ਮੈਨੂੰ ਲੱਗਦਾ ਮੇਰੀ ਮਾਂ ਨੂੰ ਕੁਝ ਹੋ ਗਿਆ। ਲੇਕਿਨ ਇਹਨਾਂ ਨੇ ਕਹਿੰਦੇ ਕੋਈ ਗੱਲ ਨਹੀਂ, देखते हैं, दिखाते हैं, करते हैं, कराते हैं। ਉਸ ਤੋਂ ਬਾਅਦ ਇਹਨਾਂ ਨੇ ਡਾਕਟਰ ਬੁਲਾਇਆ, ਕਹਿੰਦੇ ਜੀ हमको लगता है इनको ਹਾਰਟ ਅਟੈਕ ਹੋ ਗਿਆ। ਇੱਦਾਂ ਕਿੱਦਾਂ ਹਾਰਟ ਅਟੈਕ ਹੋ ਗਿਆ? ਇੱਕ ਬੰਦਾ ਆਪਣੀ ਮਦਰ ਨੂੰ ਇਲਾਜ ਕਰਾਉਣ ਵਾਸਤੇ ਇੱਥੇ ਹਸਪੀਟਲ ਭੇਜਦਾ ਪਿਆ ਤੇ ਇਹ ਗੱਲ ਕਹਿ ਰਿਹਾ ਕਿ ਹਾਂ ਵੀ ਮੇਰੀ ਮਾਂ ਦਾ ਪੱਥਰੀ ਦਾ ਆਪਰੇਸ਼ਨ ਕਰ ਦਿਓ। ਤੇ ਇਹਨਾਂ ਨੇ ਸਿਰਫ ਇੱਕ ਪ੍ਰਵਾਸੀ ਆ ਦੇ ਮਗਰ ਕੋਈ ਖੜੂਗਾ ਨਹੀਂ, ਇਹਨਾਂ ਨੇ ਉਹਨਾਂ ਦੀ ਜਿੰਦੀ ਜਾਗਦੀ ਮਾਂ ਮਾਰ ਦਿੱਤੀ। ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ, ਇਹ ਡਾਕਟਰ ਸਾਹਿਬ ਤੇ ਜਿਹੜੀ ਬਣਦੀ ਕਾਰਵਾਈ ਹੈ ਉਹ ਜਲਦ ਤੋਂ ਜਲਦ ਕੀਤੀ ਜਾਵੇ। ਦੁਨੀਆ ਦੇ ਵਿੱਚ ਪੈਸਾ, ਧਨ, ਦੌਲਤ, ਸ਼ੋਹਰਤ, ਅਹੁਦੇ ਸਭ ਕੁਝ ਵਾਪਸ ਆ ਸਕਦੇ ਆ, ਲੇਕਿਨ ਜਦੋਂ ਕਿਸੇ ਪਰਿਵਾਰ ਦਾ ਜੀ ਜਾਂਦਾ, ਉਹ ਕਦੀ ਵਾਪਸ ਨਹੀਂ ਆਉਂਦਾ। ਪਹਿਲਾਂ ਵੀ ਕੋਈ ਮਾਮਲੇ ਆ ਚੁੱਕੇ ਇਹਨਾਂ ਦੇ?
ਹਾਂਜੀ।
ਪਹਿਲਾਂ ਵੀ ਕੋਈ ਕੇਸ ਆਏ?
ਅੱਜ ਤੋਂ 5-6 ਸਾਲ ਪਹਿਲੇ ਜਦੋਂ
ਪਹਿਲੇ ਵੀ ਇੱਕ ਮਾਮਲਾ ਆਇਆ ਸੀ, ਇਹਨਾਂ ਨੇ ਇਦਾਂ ਹੀ ਬਿਹਾਰ ਦਾ ਇੱਕ ਨੌਜਵਾਨ ਸੀ, ਉਹਨੂੰ ਇਦਾਂ ਹੀ ਕੋਈ ਗਲਤ ਟੀਕਾ ਲਗਾ ਕੇ ਉਦੋਂ ਡੈਥ ਹੋ ਗਈ। ਮੈਨੂੰ ਨਹੀਂ ਪਤਾ, ਮੈਂ ਪਿਛਲੀ ਗੱਲਾਂ 'ਚ ਨਹੀਂ ਜਾਣਾ ਚਾਹੁੰਦਾ, ਮੈਂ ਤਾਂ ਵਰਤਮਾਨ 'ਚ ਜਿੰਨਾ ਵਰਤਮਾਨ ਦੀ ਗੱਲ ਕਰਦਾ। ਇਹਨਾਂ ਨੇ ਇਦਾਂ ਦਾ ਘਿਨਾਉਣਾ ਕੰਮ ਕਿਉਂ ਕੀਤਾ? ਜਦੋਂ ਅਸੀਂ ਅੰਦਰ ਡਾਕਟਰ ਸਾਹਿਬ ਦਾ ਵਰਸ਼ਨ ਲੈਣ ਗਏ, ਡਾਕਟਰ ਸਾਹਿਬ ਨੂੰ ਬੇਨਤੀ ਕੀਤੀ ਕਿ ਡਾਕਟਰ ਸਾਹਿਬ, ਕਾਰਨ ਕੀ ਹੋਇਆ, ਕਿਉਂ ਉਹਦੀ ਮੌਤ ਹੋ ਗਈ? ਕਹਿੰਦੇ ਜੀ ਸਾਨੂੰ ਤਾਂ ਪਤਾ ਨਹੀਂ, ਹਾਰਟ ਅਟੈਕ ਨਾਲ ਹੋ ਗਈ ਹੋਣੀ ਹੈ। ਜਿਹੜਾ ਇਹਨਾਂ ਦਾ ਸਟਾਫ ਹੈ ਆ, ਮੇਰੇ ਵੀਰ ਨੂੰ ਕਹਿੰਦਾ ਕਿ ਹਾਂ ਵੀ ਫਿਰ क्या हो गया, पता नहीं लगता है, जो दुनिया में आया है उसने चले ही जाना है। ਯਾਰ, ਜਦੋਂ ਤੁਹਾਡੇ ਘਰਦਿਆਂ ਨਾਲ ਇਦਾਂ ਦੀ ਗੱਲ ਹੋਊਗੀ, ਤੁਸੀਂ ਇਹ ਜਵਾਬ ਦਿਓਗੇ? ਲੱਖ ਲਾਹਨਤ ਇਹੋ ਜਿਹੇ ਡਾਕਟਰਾਂ ਤੇ। ਮੈਂ ਪੰਜਾਬ ਦੇ ਹੈਲਥ ਮਿਨਿਸਟਰ ਨੂੰ ਬੇਨਤੀ ਕਰਦਾ, ਇਹਨਾਂ ਦੀ ਡਿਗਰੀਆਂ ਚੈੱਕ ਕੀਤੀਆਂ ਜਾਣ, ਇਹਨਾਂ ਕੋਲ ਵਾਕਈ ਜੈਨੂਅਨ ਲਾਇਸੈਂਸ ਹੈ ਕਿ ਨਹੀਂ ਹੈ, ਜਾਂ ਇਹ ਇੱਦਾਂ ਹੀ ਡਾਕਟਰ ਬਣ ਗਏ ਆ। ਇੱਕ ਜਿਹੜਾ ਜ਼ਿੰਮੇਵਾਰ ਹਸਪੀਟਲ ਜਾਂ ਜ਼ਿੰਮੇਵਾਰ ਡਾਕਟਰ ਹੁੰਦਾ ਨਾ, ਜਦੋਂ ਉਹਦੇ ਕੋਲ ਇਲਾਜ ਵਾਸਤੇ ਮਸ਼ੀਨਰੀ ਨਹੀਂ ਹੁੰਦੀ, ਸਟਾਫ ਨਹੀਂ ਹੁੰਦਾ, ਡਾਕਟਰ ਨਹੀਂ ਹੁੰਦੇ, ਉਹ ਵੱਡੇ ਹਸਪੀਟਲ ਦੇ ਵਿੱਚ ਰੈਫਰ ਕਰ ਦਿੰਦਾ। ਲੁਧਿਆਣੇ ਦੇ ਵਿੱਚ CMC, DMC, Fortis, Apollo ਵਰਗੇ ਵੱਡੇ ਸ਼ਾਨਦਾਰ ਹਸਪੀਟਲ ਨੇ। ਜੇ ਤੁਹਾਡੇ ਕੋਲ ਇਲਾਜ ਦੀ ਕਮੀ ਸੀ, ਤੁਹਾਡੇ ਕੋਲ ਡਾਕਟਰਾਂ ਦੀ ਕਮੀ ਸੀ, ਤੁਹਾਡੇ ਕੋਲ ਮਸ਼ੀਨਰੀ ਦੀ ਕਮੀ ਸੀ, ਤੁਸੀਂ ਉੱਥੇ ਰੈਫਰ ਕਰ ਦਿੰਦੇ, ਤੁਸੀਂ ਕਿਉਂ ਨਹੀਂ ਕੀਤਾ? ਇਸ ਗੱਲ ਦਾ ਜਵਾਬ ਕੌਣ ਦੇਗਾ? ਇਸ ਕਰਕੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਇਹਨਾਂ ਤੇ ਜਲਦ ਤੋਂ ਜਲਦ ਬਣਦੀ ਕਾਰਵਾਈ ਕੀਤੀ ਜਾਵੇ।
ਬਾਹਰ ਧਰਨਾ ਲੱਗਾ ਹੈ, ਕੀ ਕਹਿਣਾ ਚਾਹੋਗੇ ਉਸ ਬਾਰੇ?
ਧਰਨਾ ਤਾਂ ਤੁਹਾਨੂੰ ਪਤਾ ਹੀ ਹੈ ਕਿੱਦਾਂ ਕਿਉਂ ਲੱਗਦੇ ਆ ਜੀ। ਜਦੋਂ ਇਸ ਜਿਹੇ ਕੰਮ ਦੇ ਵਿੱਚ ਪੋਲੀਟੀਕਲ ਇੰਟਰਫੇਰੈਂਸ ਹੋ ਜਾਏ ਤਾਂ ਫਿਰ ਧਰਨੇ ਲੱਗਦੇ ਹੀ ਆ।
ਨਹੀਂ, ਉਹ ਮੁੰਡਾ ਕਹਿ ਰਿਹਾ ਕਿ ਮੇਰੀ ਮਾਤਾ ਦੀ ਇੱਥੇ ਡੈਥ ਹੋਈ ਹੈ।
ਤੁਹਾਨੂੰ ਲੱਗਦਾ ਹੀ। ਮਾਤਾ ਦੀ ਡੈਥ ਹੋਈ ਹੈ, ਅਸੀਂ ਕਿਹੜਾ ਡਿਨਾਈ ਕਰਦੇ ਪਏ ਹਾਂ, ਡੈਥ ਤਾਂ ਹੋਈ ਹੈ।
ਹਾਂਜੀ।
ਆਪਰੇਸ਼ਨ ਹੋਇਆ।
ਪਰ ਉਹ ਇਹ ਵੀ ਕਹਿ ਰਹੇ ਅਣਗਹਿਲੀ, ਡਾਕਟਰ ਦੀ ਅਣਗਹਿਲੀ ਕਰਕੇ ਹੋਈ ਹੈ।
ਅਣਗਹਿਲੀ ਕੋਈ ਨਹੀਂ ਹੋਈ, ਕੁਦਰਤੀ ਗੱਲ ਹੈ। ਮਾਤਾ ਦੀ ਬਾਈ ਚਾਂਸ ਹਾਰਟ ਅਟੈਕ ਆ ਗਿਆ ਜਾਂ ਆਪਰੇਸ਼ਨ ਤੋਂ ਬਾਅਦ ਕਈ ਤਰ੍ਹਾਂ ਦੀਆਂ ਕੰਪਲੀਕੇਸ਼ਨ ਆ ਜਾਂਦੀਆਂ, ਸਾਇਲੈਂਟ MI ਹੋ ਸਕਦਾ, ਐਮਬੋਲਿਜ਼ਮ ਹੋ ਸਕਦਾ।
ਇਹ ਡਾਕਟਰ ਸਾਹਿਬ, ਆਪਰੇਸ਼ਨ ਹੈ ਕਿਸ ਚੀਜ਼ ਦਾ ਸੀਗਾ?
ਪਿੱਤੇ ਦਾ ਆਪਰੇਸ਼ਨ ਸੀਗਾ, ਪਿੱਤੇ ਦੀ ਪੱਥਰੀ ਦਾ ਆਪਰੇਸ਼ਨ ਹੋ ਚੁੱਕਾ ਸੀ, ਆਪਰੇਸ਼ਨ ਹੋ ਚੁੱਕਾ ਸੀ ਸ਼ਾਮ ਨੂੰ 6 ਵਜੇ।
ਪਿੱਤੇ ਦਾ ਆਪਰੇਸ਼ਨ ਸੀਗਾ। ਆਪਰੇਸ਼ਨ ਹੋ ਚੁੱਕਾ ਸੀ ਜਾਂ ਇਹ ਆਪਰੇਸ਼ਨ? ਜੀ। ਕਿੰਨੇ ਵਜੇ ਆਪਰੇਸ਼ਨ ਹੋਇਆ ਸੀ ਸਰ?
6 ਵਜੇ ਆਪਰੇਸ਼ਨ ਸ਼ੁਰੂ ਕੀਤਾ ਸੀ, 6:30 ਤੱਕ ਹੋ ਗਏ, 7 ਵਜੇ ਤੱਕ।
ਉਹ ਕਹਿੰਦੇ ਸਵੇਰੇ 4:30 ਵਜੇ ਅਸੀਂ ਡਾਕਟਰ ਤੇ ਨਰਸ ਨੂੰ ਬੁਲਾਇਆ ਸੀ, ਕੋਈ ਆਇਆ ਨਹੀਂ ਦੇਖਣ ਚੈੱਕ ਕਰਨ।
ਠੀਕ ਹੈ।
ਨਹੀਂ ਨਹੀਂ, ਗਏ ਆ, ਐਸੀ ਕੋਈ ਗੱਲ ਨਹੀਂ। ਸਾਰੀ ਰਾਤ ਚੱਕਰ ਮਾਰੇ, 10:30 ਤਾਂ ਮੈਂ ਵੀ ਸ਼ਾਮ ਨੂੰ ਦੇਖ ਕੇ ਗਿਆ ਇੱਥੇ।
ਉਹ ਸਵੇਰੇ ਮਾਰਨਿੰਗ ਅਰਲੀ ਸਵੇਰੇ 4:30 ਵਜੇ ਕਹਿ ਰਹੇ।
ਅਤੇ ਹਾਂ, ਜਦੋਂ ਪ੍ਰੋਬਲਮ ਹੋਈ ਹੈ ਤਾਂ ਸਟਾਫ ਵੀ ਗਿਆ, ਸਟਾਫ ਨੇ ਮੈਨੂੰ ਇਨਫੋਰਮ ਕਰਤਾ, ਮੈਂ ਵੀ ਆ ਗਿਆ। ਅਸੀਂ ਪੇਸ਼ੈਂਟ ਦਾ ਸਾਰਾ ਕੀਤਾ ਹੈਗਾ, ਆਪਸ਼ਨ ਦਿੱਤੀ ਹੈ, ਟਰੀਟਮੈਂਟ ਕੀਤਾ ਸਾਰਾ ਕੁਛ, ਲੇਕਿਨ ਨਹੀਂ ਬਚਾ ਸਕੇ ਪੇਸ਼ੈਂਟ ਨੂੰ।
ਤੁਹਾਡੇ ਕਹਿਣ ਦਾ ਮਤਲਬ ਕਿ ਹਾਰਟ ਅਟੈਕ ਨਾਲ ਹੋਈ ਉਹਨਾਂ ਦੀ?
ਚਾਂਸਿਸ ਹੁੰਦੇ ਆ ਜਾਂ ਮੈਂ 50 ਸਾਲ ਦੀ ਉਮਰ ਸੀ ਨਾ, ਸਾਇਲੈਂਟ MI ਹੋ ਜਾਂਦਾ ਕਈ ਵਾਰੀ, ਕਈ ਵਾਰੀ ਐਮਬੋਲਿਜ਼ਮ ਹੋ ਜਾਂਦਾ ਆਪਰੇਸ਼ਨ ਤੋਂ ਬਾਅਦ, ਕੁਛ ਨਾ ਕੁਛ ਪ੍ਰੋਬਲਮ ਹੁੰਦੇ, ਚਾਂਸਿਸ ਤਾਂ ਹੁੰਦੇ ਆ 40 ਸਾਲ ਤੋਂ ਉੱਪਰ ਮਰੀਜ਼ ਹੋਣ ਤਾਂ।
ਫਿਰ ਜੋ ਉਹ ਆਰੋਪ ਲਗਾ ਰਹੇ ਨੇ, ਉਹਨਾਂ ਦਾ ਝੂਠੇ ਨੇ?
ਆਰੋਪ ਕਾਹਦਾ? ਕੋਈ ਆਰੋਪ ਹੀ ਨਹੀਂ ਹੈਗਾ ਉਹਨਾਂ ਦਾ।
ਉਹ ਆਰੋਪ ਲਗਾ ਰਹੇ ਨੇ ਅਣਗਹਿਲੀ ਨਾਲ ਮਰੇ ਨੇ।
ਉਹ ਤਾਂ ਦੇਖੋ, ਜਿੱਥੇ ਵੀ ਪੇਸ਼ੈਂਟ ਦੀ ਡੈਥ ਹੋ ਗਈ ਤਾਂ ਇੱਕੋ ਹੀ ਆਰੋਪ ਹੀ ਹੁੰਦਾ ਕਿ ਅਣਗਹਿਲੀ ਹੈ। ਜਿੱਥੇ ਵੀ ਕੋਈ ਡੈਥ ਹਸਪਤਾਲ ਦੇ ਵਿੱਚ ਹੋਏਗੀ, ਹਰੇਕ ਦਾ ਇੱਕੋ ਹੀ ਆਰੋਪ ਹੁੰਦਾ ਅਣਗਹਿਲੀ ਹੋਵੇ ਜਾਂ ਨਾ ਹੋਵੇ।
ਜੇ ਪੁੱਛਿਆ ਜਾਏ ਕੀ ਅਣਗਹਿਲੀ ਹੈ, ਕੋਈ ਜਸਟੀਫਾਈ ਨਹੀਂ ਕਰ ਪਾਏਗਾ।
ਤੇ ਉਹ ਹੁਣ ਤੁਸੀਂ ਉਸ ਜੋ ਉਹਨਾਂ ਨੇ ਧਰਨਾ ਲਾਇਆ, ਉਸ ਵਿਸ਼ੇ 'ਚ ਕੀ ਕਰਨਾ ਚਾਹੁੰਦੇ ਹੋ, ਕੀ ਕਰੋਗੇ ਹੁਣ?
ਅਸੀਂ ਕਹਿੰਦੇ ਜੋ ਬਣਦੀ ਕਾਰਵਾਈ ਸਰਕਾਰ ਕਰੇ, ਪ੍ਰਸ਼ਾਸਨ ਕਰੇ, ਜੋ ਮਰਜ਼ੀ ਕਰਨ। ਸਾਨੂੰ ਤਾਂ ਕੋਈ ਜੋ ਮਰਜ਼ੀ, ਜੋ ਵੀ ਜੇ ਉਹਨਾਂ ਨੂੰ ਕੋਈ ਇਤਰਾਜ਼ ਹੈ, ਇਨਕੁਆਰੀ ਹੋਵੇ, ਕੁਛ ਮਰਜ਼ੀ।
ਤੁਸੀਂ ਮੰਨਦੇ ਹੋ ਕਿ ਪ੍ਰਸ਼ਾਸਨ ਕੋਈ ਵੀ ਜਾਂ ਸ਼ਾਸਨ ਜਾਂ ਇਨਕੁਆਰੀ ਹੋਣੀ ਚਾਹੀਦੀ, ਇਨਕੁਆਰੀ ਹੋਣੀ ਚਾਹੀਦੀ ਹੈ।
ਹਾਂ, ਜੋ ਮਰਜ਼ੀ ਹੋਵੇ, ਸਾਨੂੰ ਕੋਈ ਓਬਜੈਕਸ਼ਨ ਨਹੀਂ ਹੈ।
ਠੀਕ ਹੈ ਜੀ, ਠੀਕ, ਉਹਨਾਂ ਨੂੰ ਕੋਈ ਓਬਜੈਕਸ਼ਨ ਨਹੀਂ।
ਹਾਂਜੀ ਹਾਂ।
ਚਲੋ।